ਇਸ ਵੇਲੇ ਦੀ ਵੱਡੀ ਖਬਰ ਬਰਨਾਲਾ ਤੋਂ ਆ ਰਹੀ ਹੈ, ਜਿੱਥੇ 10 ਰਾਊਂਡ ਦੀ ਗਿਣਤੀ ਹੋ ਚੁੱਕੀ ਹੈ ਤੇ ਕਾਂਗਰਸ ਪਾਰਟੀ ਦੀ ਲੀਡ 3300 ਨੂੰ ਪਾਰ ਕਰ ਚੁੱਕੀ ਹੈ ਤੇ ਆਮ ਆਦਮੀ ਪਾਰਟੀ ਇੱਥੇ ਹੁਣ ਦੂਸਰੇ ਨੰਬਰ ਤੇ ਆ ਚੁੱਕੀ ਹੈ। ਪਹਿਲਾਂ ਆਮ ਆਦਮੀ ਪਾਰਟੀ ਲਗਾਤਾਰ ਤੀਸਰੇ ਨੰਬਰ ਤੇ ਚੱਲ ਰਹੀ ਸੀ ਪਿਛਲੇ 2 ਰਾਊਂਡ ਦੇ ਵਿੱਚ ਤੇ ਕੇਵਲ ਸਿੰਘ ਢਿੱਲੋਂ ਦੂਸਰੇ ਨੰਬਰ ਤੇ ਆ ਗਏ ਸਨ, ਪਰ ਇਸ ਵੇਲੇ ਕਾਂਗਰਸ ਪਾਰਟੀ ਪਹਿਲੇ ਨੰਬਰ ਦੇ ਉੱਤੇ ਹੈ, ਜਿਨ੍ਹਾਂ ਨੂੰ 3304 ਵੋਟਾਂ ਦੀ ਲੀਡ ਮਿਲ ਚੁੱਕੀ ਹੈ ਤੇ ਕੁੱਲ ਵੋਟਾਂ 17,663 ਪੈ ਚੁੱਕੀਆਂ ਨੇ ਅਤੇ ਆਮ ਆਦਮੀ ਪਾਰਟੀ ਦੇ ਹਰਿੰਦਰ ਧਾਲੀਵਾਲ ਨੂੰ 14,359 ਵੋਟਾਂ ਹੁਣ ਤੱਕ ਪਈਆਂ ਨੇ। ਕੇਵਲ ਸਿੰਘ ਢਿੱਲੋਂ ਨੂੰ 13,463 ਵੋਟਾਂ ਪੈ ਚੁੱਕੀਆਂ। ਗੁਰਦੀਪ ਸਿੰਘ ਬਾਠ 10,826 ਵੋਟਾਂ 9 ਰਾਊਂਡ ਦੀ 10 ਰਾਊਂਡ ਦੀ ਗਿਣਤੀ ਤੋਂ ਬਾਅਦ ਲਿਜਾ ਚੁੱਕੇ ਨੇ ਅਤੇ 4673 ਵੋਟਾਂ ਗੋਬਿੰਦ ਸਿੰਘ ਸੰਧੂ ਨੂੰ 10 ਰਾਊਂਡ ਦੀ ਗਿਣਤੀ ਤੋਂ ਬਾਅਦ ਪੈ ਚੁੱਕੀਆਂ ਨੇ। ਤਾਂ ਆਮ ਆਦਮੀ ਪਾਰਟੀ ਦੂਸਰੇ ਨੰਬਰ ਤੇ ਹੈ। ਕਾਂਗਰਸ ਪਾਰਟੀ ਇਸ ਹਲਕੇ ਦੇ ਵਿੱਚ ਲਗਾਤਾਰ ਆਪਣੀ ਲੀਡ ਵਧਾ ਰਹੀ ਹੈ ਤੇ 3304 ਵੋਟਾਂ ਦੇ ਨਾਲ ਕਾਂਗਰਸ ਪਾਰਟੀ ਇਸ ਹਲਕੇ ਦੇ ਵਿੱਚੋਂ ਜਿੱਤਣ ਵੱਲ ਨੂੰ ਵਧਦੀ ਦਿਖਾਈ ਦੇ ਰਹੀ ਹੈ। ਨਤੀਜਾ ਕੀ ਹੋਵੇਗਾ, ਆਖਰੀ ਰਾਊਂਡ ਤੱਕ ਦੀ ਗਿਣਤੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ।